ਹਾਂਜੀ ਬਾਈ ਦੋਸਤੋ, ਹੋਰ ਆਪਣੇ ਤੁਹਾਡਾ ਨਵੇਂ ਵਲੌਗ ਦੇ ਵਿੱਚ ਸਵਾਗਤ ਆ ਸਾਰਿਆਂ ਦਾ। ਹੋਰ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੇ ਵਲੌਗਾਂ ਨੂੰ ਯਾਰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੇ ਆਪਾਂ ਅੱਜ ਨਵਾਂ ਵਲੌਗ ਲੈ ਕੇ ਆਏ ਹਾਂ ਤੁਹਾਡੇ ਕੋਲ ਮਿੱਤਰੋ। ਅੱਜ ਆਪਾਂ ਚੱਲੇ ਆ ਟਾਇਰ ਪਵਾਉਣ, ਇਹਦੇ ਮੂਹਰਲੇ ਪਵਾਉਣੇ ਟਾਇਰ। ਦੱਸਦੇ ਆ ਤੁਹਾਨੂੰ ਆਪਾਂ ਫਿਰ ਕਿਹੜੇ ਟਾਇਰ ਪਾਉਣਾ। ਮਲੋਟ ਚੱਲੇ ਸੀਗੇ ਟਾਇਰ ਪਾਉਣ ਅੱਜ। ਤੇ ਬਾਕੀ ਆਪਣੇ ਯਾਰ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ। ਤੁਹਾਨੂੰ ਗਾਂਹ ਜਾ ਕੇ ਕਲਿੱਪਾਂ ਲਾਉਣੇ ਆਪਾਂ ਵਲੌਗ ਦੀਆਂ ਤੇ ਦੱਸ ਫਿਰ ਆਪਾਂ ਕਿਹੜੇ ਪਾਉਣੇ ਦੇਖਦੇ ਆ। ਬਾਕੀ ਜਿਹੜੇ ਆਪਾਂ ਨੂੰ ਸਹੀ ਲੱਗੇ, ਚੀਜ਼ ਕੰਫਰਟੇਬਲ ਹੋਵੇ ਟਰੈਕਟਰ, ਉਹੀ ਪਵਾਵਾਂਗੇ ਟਾਇਰ ਆਪਾਂ। ਕੋਈ ਸੋਹਣੇ ਸਾਹਣੇ ਨਹੀਂ ਦੇਖ ਕੇ ਪਾਉਂਦੇ, ਕਿਉਂਕਿ ਆਪਾਂ ਤਾਂ ਬਾਜੀ ਹੋਈ ਕਰਨੀ ਹੁੰਦੀ ਆ, ਆਪਾਂ ਕਿਹੜਾ ਵੀ ਇਹਨੂੰ ਸ਼ੋਅ ਪੇਜ ਠੱਲਣਾ। ਬਾਕੀ ਜਿਹੜੇ ਕੰਫਰਟੇਬਲ ਹੋਣਗੇ ਟਾਇਰ ਫਿਰ ਉਹੀ ਪਵਾਵਾਂਗੇ ਆਪਾਂ। ਤੇ ਬਣੇ ਰਹੋ ਮਿੱਤਰੋ ਵਲੌਗ ਦੇ ਨਾਲ, ਆਪਾਂ ਨੇ ਤੁਹਾਨੂੰ ਦਿਖਾਉਣੇ ਆ ਫਿਰ ਜਾ ਕੇ।
ਮਿੱਤਰੋ। ਪਵਾ ਦੇ ਫਿਰ ਕਹਿੰਦੇ ਟੀ ਗੁੱਡੀ ਵਾਲੇ ਆਪਣੇ ਆਹ ਟਾਇਰ 1016 ਤੇ ਇਹਨਾਂ 'ਚ ਠੀਕ ਹੈ ਯਾਰ, ਕੰਫਰਟ ਲੱਗਦਾ। ਦੂਜੇ 11 16 ਵੱਡੇ ਲੱਗਦੇ ਸੀ। ਬਾਕੀ ਤੁਹਾਨੂੰ ਜਦੋਂ ਟਾਇਰ ਪਾ ਤੇ ਉਦੋਂ ਦਿਖਾਉਣਾ, ਬਣੇ ਰਹੋ ਵਲੌਗ ਦੇ ਨਾਲ ਮਿੱਤਰੋ। ਮਲੋਟ ਆਏ ਸੀ ਸੁਪਰ ਵਾਲਿਆਂ ਦੇ, ਦੁਕਾਨ ਉੱਧਰ ਰਹਿ ਗਈ ਉਹ ਸਾਹਮਣੇ।
ਕੀ ਹਾਲ ਆ ਬਾਈ ਜੀ? ਆਪਾਂ ਟਾਇਰ ਪਵਾ ਲਏ ਸੀਗੇ 9 16 ਲਵਾ ਕੇ, 1000 16 ਪਵਾ ਤੇ ਬਾਕੀ ਫਿਰ ਰਿਮ ਚੇਂਜ ਕਰਨੇ ਪੈਣੇ ਸੀ। ਹਵਾ ਭਰ ਕੇ ਵੇਹਣੇ ਕਿਵੇਂ ਲੱਗਦੇ ਆ। ਮਲੋਟ ਖੜੇ ਸੀ ਬਾਈ ਆਪਾਂ, ਸੁਪਰ ਟਾਇਰ ਵਾਲਿਆਂ ਤੋਂ ਪਵਾਏ ਆ ਬਾਈ। ਰੇਟ ਰੂਟ ਜਾਇਜ਼ ਆ ਇਹਨਾਂ ਦਾ ਤੇ ਪਹੁੰਚੋ ਜਰੂਰ। ਹਵਾ ਭਰਦੇ ਤੁਹਾਨੂੰ ਦਿਖਾਉਣੇ ਆ ਕੀ ਲੱਗਦਾ। ਦੋਨੇ ਟਾਇਰ ਚੜਾ ਕੇ ਫਿਰ ਲੁੱਕ ਚੈੱਕ ਕਰਦੇ ਆ ਵੀ ਕਿਵੇਂ ਆਉਂਦੀ ਆ।
ਦੇਖ ਲਓ ਵੀ ਟਾਇਰਾਂ 'ਚ ਪਾਇਆ ਸੀ ਪਾਣੀ।
ਜੇ ਆਪਾਂ ਬਾਹਰ ਕੱਢਦੇ ਆ ਬਾਈ, ਕਿੰਨਾ ਕੁ ਫਰਕ ਪੈ ਜੂਗਾ? ਬਾਹਰ ਟਾਇਰ ਕਿੰਨਾ ਕੁ ਆ ਜੂਗਾ?
ਆ ਤੇ ਬਾਹਲਾ ਸੋਹਣਾ ਲੱਗੂਗਾ ਯਾਰ।
ਉਹ ਭਰਾਵਾ ਤੂੰ
ਮਿੱਤਰੋ ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਦੋਨੇ ਟਾਇਰ ਪਾ ਕੇ ਇੱਕ ਟਾਇਰ ਦੀ ਲੁੱਕ ਦੇਖੋ ਕਿਵੇਂ ਆਈ ਆ।
ਨਹੀਂ ਨਹੀਂ, ਆ ਸਿਰ ਨਹੀਂ ਪੁੱਠਾ ਕਰਦੇ ਆ ਕੇ ਫਿਰ
ਬਣੇ ਰਹੋ ਵਲੌਗ ਦੇ ਨਾਲ।
ਬਾਹਲੀ ਵੱਡੀ ਵਜ੍ਹਾ ਨਹੀਂ। ਮੈਂ ਹੁਣ ਇਧਰੋਂ
ਚੱਲ ਕੋਈ ਨਾ ਬੋਲ ਬਈ, ਇਹ ਬੰਦਾ ਮੰਨ ਨਹੀਂ ਰਿਹਾ, ਉਹਨੂੰ ਅਸੀਂ ਕਿਹਾ ਬਾਹਰ ਕਢਾ ਲਾ ਰਿਮ।
ਮੈਂ ਤੇਰੀ ਗੱਲ ਮੰਨਦਾ, ਆਪਾਂ ਚੜਾ ਕੇ ਵੇਖ ਲਾਂਗੇ ਜੇ ਤੁਹਾਨੂੰ ਬਾਹਲਾ ਰੰਗ ਨਾ।
ਚਲੋ ਮਿੱਤਰੋ ਅਸੀਂ ਕੁਝ ਖਾ ਪੀ ਗਏ। ਮਿੱਤਰੋ ਆਪਾਂ ਹੁਣ ਟਾਇਰ ਆਬਵੀਅਸਲੀ ਪਵਾ ਦੇ ਆ। ਲੁੱਕ ਚੈੱਕ ਕਰੋ ਆਪਣੇ ਟਰੈਕਟਰ ਦੀ ਕਿਵੇਂ ਲੱਗਦਾ, ਦੱਸਿਓ ਫਿਰ ਮਿੱਤਰੋ ਕਿਵੇਂ ਲੱਗਦਾ। ਆਪਾਂ ਪਾਇਆ 1016 ਤੇ ਵਧੀਆ ਕੰਫਰਟੇਬਲ ਆ ਯਾਰ ਬਾਈ ਵੀ ਖਾਤਰ ਹਨਾ, ਪਰ ਇਹ 'ਚ ਮਾੜੇ ਨਹੀਂ ਲੱਗਦੇ। ਦੇਖੋ ਇਧਰ ਬਾਬਾ ਆਇਆ ਬਈ ਇਹ ਸੁਪਰ ਟਾਇਰ ਵਾਲਿਆਂ ਤੋਂ ਤੇ ਬਈ ਵਧੀਆ ਰੇਟ ਲਾਉਂਦੇ ਆ ਯਾਰ। ਪੁਰਾਣੇ ਰੇਟ ਟਾਇਰਾਂ ਦੇ ਵਧੀਆ ਰੇਟ ਤੇ ਨਵੇਂ ਵੀ ਭਾਜੀ ਦੇ ਦਿੰਦੇ ਤੇ ਜਿਹਨੇ ਪਵਾਉਣਾ ਮਲੋਟ ਪਹੁੰਚੋ ਮਿੱਤਰੋ। ਬਾਕੀ ਦੱਸੋ ਆਪਣੇ ਟਰੈਕਟਰ ਦੀ ਲੁੱਕ ਕਿਵੇਂ ਲੱਗਦੀ ਆ। ਬਾਕੀ ਬਣੇ ਰਹੋ ਵਲੌਗ ਦੇ ਨਾਲ। ਲਓ ਮਿੱਤਰੋ ਕਰੋ ਚੈੱਕ।
ਕਿੱਧਰ ਗਿਆ ਸਾਡਾ ਬੰਦਾ, ਭੱਜ ਗਿਆ ਕਿ? ਹਾਂ ਵੀ ਖਾਲਸਾ ਜੀ, ਕੀ ਆਪਣੀ ਦੁਕਾਨ ਦਾ ਐਡਰੈਸ ਦੱਸਿਓ ਜੀ।
ਬਾਈ ਜੀ, ਸੁਪਰ ਟਾਇਰ ਮਲੋਟ।
ਉੱਚੀ ਮਾੜਾ ਜਿਹਾ ਬਾਈ, ਸਾਰਾ ਐਡਰੈਸ ਦੱਸਿਓ।
ਬਾਈ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਆਪਣਾ ਐਡਰੈਸ ਹੈਗਾ ਬਾਈ ਸੁਪਰ ਟਾਇਰਸ ਮਲੋਟ, GT road Malout, ਸ਼ਹਿਰ ਮਲੋਟ।
ਹਾਂਜੀ ਬਾਈ। ਹਾਂਜੀ, ਠੀਕ ਹੈ ਜੀ। ਤੇ ਬਾਈ ਇੱਥੇ ਆਉਣਗੇ ਜਿਹੜਾ ਤੇ ਵਧੀਆ ਰੇਟ ਨਾਲ ਲਾਉਂਦੇ ਆ ਬਾਈ। ਦੁਕਾਨ ਤੁਹਾਨੂੰ ਪਹਿਲਾਂ ਦਿਖਾ ਵੀ ਦਿੱਤੀ ਆ, ਆਹ ਸਾਹਮਣੇ ਪੁਲ ਉਤਰਨ ਦੇ ਸਾਰੀ ਆ। ਆਹ ਬਾਈ ਦੇ ਕਹਿਣ ਦੇ ਬਦੌਲਤ ਆਏ ਆ ਅਸੀਂ ਬਾਈ ਮਲੋਟ ਸਪੈਸ਼ਲ। ਆਹ ਬਾਈ ਵਰਗੇ ਨੇ ਇੱਥੇ ਹੀ ਟਾਇਰ ਪਵਾਏ ਸੀਗੇ। ਬਾਕੀ ਤੁਸੀਂ ਮਲੋਟ ਏਰੀਆ ਵਾਲੇ ਜਾਣਦੇ ਹੋਣੇ ਬਾਈ ਨੂੰ। ਤੇ ਬਾਕੀ ਕਰੋ ਲੁੱਕ ਚੈੱਕ। ਤੇ ਬਾਈ ਆ ਕੇ ਕੋਲਾ ਬਾਈ ਹੋਊਗਾ ਇੱਥੇ, ਤੇ ਜਦੋਂ ਮਰਜ਼ੀ ਆ ਜਾਓ, ਤੁਹਾਨੂੰ ਰੇਟ ਵੀ ਵਧੀਆ ਲਾਊਗਾ ਸਾਰੇ ਟਾਇਰਾਂ 'ਚ। ਇੱਧਰ ਬੈਠੇ ਖਾਲਸਾ ਜੀ। ਤੇ ਬਾਈ ਨੇ ਆ ਕਿਵੇਂ ਲੱਗਿਆ ਹੁਣ?
ਨਹੀਂ, ਬਹੁਤ ਵਧੀਆ ਲੱਗਿਆ ਬਾਈ ਆਪਾਂ ਨੂੰ।
ਤੇ ਬਾਈ ਨਾਲ ਕਿਵੇਂ ਇਹਨਾਂ ਨੇ ਕਿਵੇਂ ਕਰੀ ਡੀਲ ਆਪਣੀ?
ਬਹੁਤ ਵਧੀਆ ਡੀਲ ਕੀਤੀ ਬਾਈ ਵਰਗੇ ਨੇ ਆਪਣਾ।
ਠੀਕ ਹੈ ਜੀ,
ਆਪਣੇ ਵਧੀਆ ਟਾਇਰ ਵੀ, ਪੁਰਾਣੇ ਟਾਇਰ ਵੀ ਵਧੀਆ ਰੇਟ 'ਚ ਕੱਟੇ ਗਏ, ਨਵੇਂ ਵੀ ਵਧੀਆ ਪਾਏ।
ਠੀਕ ਹੈ ਬਈ। ਮਿੱਤਰੋ ਜਿਹਨੇ ਟਾਇਰ ਪਾਉਣੇ ਤੇ ਇੱਥੇ ਹੀ ਆਇਓ ਬਾਈ ਯਾਰਾਂ ਕੋਲੇ, ਸੁਪਰ ਟਾਇਰ ਵਾਲਿਆਂ ਕੋਲੇ। ਤੇ ਮਿੱਤਰੋ ਆਹ ਬਾਈ ਦੀ ਬਦੌਲਤ ਆਏ ਅਸੀਂ। ਆਹ ਮੁੰਡੇ ਨੂੰ ਤੁਸੀਂ ਦੇਖਿਆ ਹੋਣਾ ਸੀ, ਇੱਕ ਆਹ ਆ ਗਿਆ ਮੁੰਡਾ ਦੇਖ ਸ਼ਰਾਰਤੀ। ਚਲੋ ਮਿੱਤਰੋ ਬਣੇ ਰਹੋ ਵਲੌਗ ਨੂੰ। ਬਾਕੀ ਥੋੜਾ ਜਿਹਾ ਇਹਦਾ ਵੀ ਹਿੱਸੇਦਾਰੀ ਆ ਫੋਨ ਫਾਨ। ਹਾਂ ਠੀਕ ਹੈ ਮਿੱਤਰੋ। ਹਾਂਜੀ ਬਾਈ ਦੋਸਤੋ, ਟਾਇਰ ਪਵਾ ਕੇ ਹੁਣ ਪਿੰਡ ਨੂੰ ਚੱਲਦੇ ਸੀਗੇ ਤੇ ਯਾਰ ਹਨੇਰੀ ਬਹੁਤ ਆ ਗਈ। ਤੇ ਇੱਥੇ ਫਿਰ ਆਪਾਂ ਹੁਣ ਮਲੋਟ ਹੀ ਰਹਿੰਦੇ ਆ। ਤੇ ਹੁਣ ਆਪਾਂ ਤੜਕੇ ਚੱਲਾਂਗੇ ਯਾਰ ਪਿੰਡ। ਬਾਹਲੀ ਜ਼ਿਆਦਾ ਹਨੇਰੀ ਆ ਗਈ, ਉਧਰ ਪਿੰਡ ਆ ਗਈ, ਪਿੰਡੋਂ ਫੋਨ ਆਇਆ ਵੀ ਹਨੇਰੀ ਆ ਤੇ ਇੱਥੇ ਹੈ ਨਹੀਂ। ਬਸ ਉਹ ਫੋਨ ਕੱਟਦੇ ਗਏ ਤੇ ਇੱਥੇ ਹਨੇਰੀ ਆ ਗਈ ਮਿੱਤਰੋ। ਤੇ ਬਾਕੀ ਆਪਣੇ ਟਰੈਕਟਰ ਦੀ ਯਾਰ ਲੁੱਕ ਦੱਸਿਓ ਵੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ। ਤੇ ਬਾਕੀ ਯਾਰ ਆਪਣੇ ਵਲੌਗ ਨੂੰ ਵੱਧ ਤੋਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਆਹ ਰਾਹ ਦੱਸਿਓ ਫਿਰ ਕਿੱਧਰ ਨੂੰ ਜਾਂਦਾ। ਤੇ ਬਾਕੀ ਆਪਣੇ ਟਰੈਕਟਰ ਦੀ ਲੁੱਕ ਦੱਸਿਓ ਮੁੰਡਿਓ ਕਿਵੇਂ ਆਈ ਆ। ਤੇ ਹੁਣ ਜੇ ਕੋਈ ਕਲਿੱਪ ਚੱਕੀ ਤਾਂ ਜ਼ਰੂਰ ਲਾਵਾਂਗੇ ਕੱਲ੍ਹ ਨੂੰ ਪਿੰਡ ਜਾਂਦੇ। ਤੇ ਬਾਕੀ ਬਣੇ ਰਹੋ ਵਲੌਗ ਦੇ ਨਾਲ ਮਿੱਤਰੋ, ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਯਾਰ ਆਪਣੇ ਵਲੌਗ ਨੂੰ, ਤੁਹਾਡੀ ਸਪੋਰਟ ਦੀ ਲੋੜ ਆ ਮਿੱਤਰੋ। ਠੀਕ ਹੈ, ਤੇ ਹੁਣ ਹੌਲੀ ਹੌਲੀ ਆਪਾਂ ਇਹਨੂੰ ਕਰਦੇ ਹਾਂ ਮੋਡੀਫਾਈ, ਬਣੇ ਰਹੋ ਬਾਕੀ ਆਪਣੇ ਵਲੌਗ ਦੇ ਨਾਲ। ਹਾਂ ਬਈ ਦੋਸਤੋ, ਤੁਹਾਨੂੰ ਕਹਿੰਦੇ ਸੀ ਆਪਾਂ ਗਏ ਸੀ ਟਾਇਰ ਪਾਉਣਾ ਨਾ, ਤੇ ਰਾਤ ਹੋ ਗਈ ਸੀ ਲੇਟ ਆ, ਇੱਕ ਹਨੇਰੀ ਜੀ ਆ ਗਈ ਸੀ ਬਈ, ਉੱਥੇ ਰਹਿ ਪਏ ਸੀ। ਤੇ ਹੁਣ ਆਪਾਂ ਅੱਜ ਤੜਕੇ ਵਾਪਸ ਹੋ ਗਏ ਸੀ, ਉੱਥੇ ਤੁਰੇ ਸੀਗੇ 7:30 ਵਜੇ ਤੇ ਬਸ ਆਪਾਂ ਆ ਗਏ 1.75 ਘੰਟਿਆਂ 'ਚ। ਤੇ ਹੁਣ ਮਿੱਤਰੋ ਆਪਾਂ ਹੁਣ ਮਿਲਾਂਗੇ ਅਗਲੇ ਬਲੌਗ 'ਚ। ਬਸ ਆਪਣਾ ਪਿੰਡ ਪਹੁੰਚਣ ਵਾਲੀ ਆ, ਰਹਿ ਗਿਆ 2-3 ਕਿਲੋਮੀਟਰ ਆ। ਆਹ ਪੁਲ ਆ ਗਿਆ। ਤੇ ਤੁਹਾਨੂੰ ਆਪਾਂ ਅਗਲੇ ਬਲੌਗ 'ਚ ਆ ਕੇ ਆਪਣੇ ਬਲੌਗ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਨਾਲੇ ਬਈ ਦੱਸਿਓ ਕਿਵੇਂ ਲੱਗੀ ਆਪਣੀ ਵੀਡੀਓ ਟਰੈਕਟਰ ਦੇ ਟਾਇਰ ਟੂਰ। ਠੀਕ ਆ, ਬਾਕੀ ਬਣੇ ਰਹੋ ਬਲੌਗ ਦੇ ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿਵੇਂ ਲੁੱਕ ਆਈ ਹੈ ਟਰੈਕਟਰ ਦੀ ਆਪਣੇ। ਠੀਕ ਹੈ ਮਿੱਤਰੋ, ਮਿਲਦੇ ਹਾਂ ਅਗਲੀ ਵੀਡੀਓ 'ਚ।